ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਤੇਗ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸਹਾਏ। ਬੋਲ ਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾਂ ਸਿਰ ਦਾ ਨਾਮ ਦਾਨ। ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਇਸ਼ਨਾਨ, ਚੌਂਕੀਆਂ, ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈਕਾਰ ਬੋਲੋ ਜੀ। ਵਾਹਿਗੁਰੂ ਜੀ, ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਦੇ ਰਾਖੇ ਆਪ ਵਾਹਿਗੁਰੂ। ਹੇ ਅਕਾਲ ਪੁਰਖ, ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰਨਾਂ ਗੁਰਦੁਆਰਿਆਂ ਗੁਰਧਾਮ, ਜਿਨ੍ਹਾਂ ਨੂੰ ਖਾਲਸਾ ਪੰਥ ਵਿਛੋੜਿਆ ਗਿਆ, ਤਿਨ੍ਹਾਂ ਦੇ ਖੁੱਲ੍ਹੇ ਦਰਸ਼ਨ ਦੀਦਾਰੇ, ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਆਪ ਜੀ ਦੇ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋੜੀ ਸਤਿਗੁਰੂ ਜੀ, ਆਪ ਜੀ ਦਰ ਘਰ ਦੇ ਸਿੱਖ ਸੁਸਾਇਟੀ, ਨਿਊਜ਼ੀਲੈਂਡ ਸਿੱਖ ਸੁਸਾਇਟੀ ਸੰਗਤਾਂ ਵੱਲੋਂ ਤੇ ਵਾਇਕਾਟੋ ਸਪੋਰਟਸ ਐਂਡ ਕਲਚਰ ਕਲੱਬ ਦੇ ਖਿਡਾਰੀਆਂ ਵੱਲੋਂ ਸਤਿਗੁਰੂ ਜੀ ਕਬੱਡੀ ਦੇ ਮੈਚ ਖਿਡਾਰੀ ਦੇ ਸ਼ੁਰੂ ਆਰੰਭ ਕਰਨੇ ਨੇ। ਆਪ ਜੀ ਕਿਰਪਾ ਕਰੋ, ਆਗਿਆ ਪ੍ਰਦਾਨ ਕਰੋ, ਖਿਡਾਰੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਆਪਸੀ ਪਿਆਰ ਵਿਸ਼ਵਾਸ ਬਖਸ਼ਿਸ਼ ਕਰਨਾ ਸਤਿਗੁਰੂ ਜੀ। ਸੱਟ ਚੋਟ ਲੱਗਣ ਤੋਂ ਬਚਾਉਣਾ, ਪਰਿਵਾਰਾਂ ਦੀਆਂ, ਸੰਗਤਾਂ ਦੀਆਂ ਅਤੇ ਖਿਡਾਰੀਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਕਰਨੀਆਂ, ਆਪਣੇ ਦਰੋਂ ਘਰੋਂ ਚੜ੍ਹਦੀ ਕਲਾ ਦੀ ਦਾਤਾਂ ਬਖਸ਼ਿਸ਼ ਕਰਨੀਆਂ। ਅੰਤਰਜਾਮੀ ਪਿਤਾ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਦਰੋਂ ਘਰੋਂ ਚੜ੍ਹਦੀ ਕਲਾ ਦੀ ਦਾਤਾਂ ਬਖਸ਼ਿਸ਼ ਕਰਨੀਆਂ, ਖਿਡਾਰੀਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਅੰਗ ਸੰਗ ਸਹਾਈ ਹੋਣਾ। ਸਤਿਗੁਰੂ ਜੀ ਕਿਰਪਾ ਕਰੋ, ਮੈਚ ਆਰੰਭ ਕਰਨ ਦੀ ਆਗਿਆ ਪ੍ਰਦਾਨ ਕਰਨੀ। ਸਹੀ ਪਿਆਰਿਆਂ ਦੇ ਮੇਲ ਕਰਾਉਣੇ, ਜਿਨ੍ਹਾਂ ਦੇ ਮਿਲਦੇ ਆਪ ਜੀ ਦਾ ਨਾਮ ਚਿੱਤ ਆਵੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੋਲਣਾ ਹੈ?
ਨਹੀਂ, ਬਸ। ਬਹੁਤ ਬਹੁਤ ਧੰਨਵਾਦ ਹੈ। ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋਈ ਹੈ ਕਿ ਅਰਦਾਸ ਕਰਕੇ ਕਾਰਜ ਜਦ ਸ਼ੁਰੂ ਕਰ ਦੋ, ਫਿਰ ਜੀਤ ਹੀ ਜੀਤ ਪੰਜਾਬੀਆਂ ਦੀ। ਆਏ ਗਏ ਦੀ ਸੇਵਾ ਵਿੱਚ ਨਹੀਂ ਕਸਰ ਛੱਡਦੇ, ਪੁਰਾਣੀ ਇਹ ਵੀ ਹੈ ਰੀਤ ਪੰਜਾਬੀਆਂ ਦੀ। ਜਬਰ ਜ਼ੁਲਮ ਨੂੰ ਜੜ੍ਹ ਤੋਂ ਕੱਟ ਦਿੰਦੀ, ਉੱਠੇ ਜਦੋਂ ਵੀ ਸ਼ਮਸ਼ੀਰ ਪੰਜਾਬੀਆਂ ਦੀ। ਬਿਣਗ ਦੇਸ਼ ਲਈ ਸ਼ਹੀਦੀਆਂ ਪਾਉਣ ਖਾਤਰ, ਕਤਾਰ ਪਹਿਲੀ ਹੈ ਵੀਰ ਪੰਜਾਬੀਆਂ ਦੀ, ਕਤਾਰ ਪਹਿਲੀ ਹੈ ਵੀਰ ਪੰਜਾਬੀਆਂ ਦੀ। ਪੰਜਾਬੀ ਕੋਈ ਵੀ ਕੰਮ ਕਰਦੇ ਐ, ਉਸ ਵਾਹਿਗੁਰੂ, ਉਸ ਮਾਲਕ, ਉਸ ਸੱਚੇ ਪਾਤਸ਼ਾਹ ਦੇ ਓਟ ਆਸਰੇ ਦੇ ਸਦਕਾ ਮੇਰੇ ਵੀਰੋ।
ਜਦੋਂ ਕੰਮ ਸ਼ੁਰੂ ਹੁੰਦਾ ਹੈ ਤੇ ਫਿਰ ਚੜ੍ਹਦੀ ਕਲਾ ਹੋਰ ਹੋ ਜਾਂਦੀ ਹੈ। ਸੋ ਅੱਜ ਦਾ ਇਹ ਬਹੁਤ ਹੀ ਸ਼ਾਨਦਾਰ ਬਾਈਕਾਟੋ ਕਬੱਡੀ ਕਲੱਬ ਦਾ ਇੱਕ ਟੂਰਨਾਮੈਂਟ, ਜਿਹਦਾ ਪਹਿਲਾ ਮੈਚ ਠੀਕ 5-7 ਮਿੰਟ ਦੇ ਬਾਅਦ ਸ਼ੁਰੂ ਹੋਵੇਗਾ। ਬਾਈਕਾਟੋ ਕਬੱਡੀ ਕਲੱਬ ਵਰਸਸ ਯੰਗ ਚੜ੍ਹਦੀ ਕਲਾ ਪਾਪਾ ਮੋਆ ਕਬੱਡੀ ਕਲੱਬ। ਇਹ ਦੋਨੋਂ ਟੀਮਾਂ, ਮੇਰੀ ਬੇਨਤੀ ਹੈ ਸੱਤੇ ਫਿਰੋਜ਼ਪੁਰੀਏ ਨੂੰ ਔਰ ਦੂਜੇ ਪਾਸੇ ਸਾਡੇ ਰਵਿੰਦਰ ਭਾਜੀ ਉਹਨਾਂ ਨੂੰ ਵੀ ਆਪਣੀ ਟੀਮ ਨੂੰ ਲੈ ਕੇ ਜਲਦੀ ਦੇ ਨਾਲ ਖੇਡ ਮੈਦਾਨ ਦੇ ਵਿੱਚ ਆਉਣਗੇ, ਤੇ ਦੂਜੇ ਪਾਸੇ ਮੰਨੇ ਨਕੋਦਰੀਏ ਨੂੰ ਮੇਰੀ ਬੇਨਤੀ ਹੈ ਵੀ ਬਾਈਕਾਟੋ ਕਬੱਡੀ ਕਲੱਬ ਨੂੰ ਲੈ ਕੇ ਜਲਦੀ ਦੇ ਨਾਲ ਹੀ ਖੇਡ ਮੈਦਾਨ ਦੇ ਵਿੱਚ ਪਹੁੰਚਣਗੇ। ਬਹੁਤ ਬਹੁਤ ਧੰਨਵਾਦ ਜੀ। ਸੋ ਜਲਦੀ ਦੇ ਨਾਲ ਹੀ ਪਹਿਲੇ ਮੈਚ ਦੀਆਂ ਟੀਮਾਂ ਜਿਹੜੀਆਂ ਉਹ ਖੇਡ ਮੈਦਾਨ ਦੇ ਵਿੱਚ ਪੁੱਜ ਜਾਣ। ਕਬੱਡੀ ਦਾ ਅਜੂਬਾ ਜੀਵਨ ਮਾਣੂ ਕੇ ਗਿੱਲ ਵਾਲਾ, ਉਹ ਵੀ ਚੇਚੇ ਤੌਰ ਤੇ ਪੁੱਜਿਆ, ਪਰ ਥੋੜਾ ਗੁੱਸੇ ਹੈ, ਪਰ ਹੁੰਦਾ ਘੱਟ ਆ, ਪਰ ਅੱਜ ਮੈਨੂੰ ਲੱਗਿਆ ਵੀ ਜਿਵੇਂ ਗੁੱਸੇ ਹੈ। ਛੋਟਾ ਵੀਰ ਹੈ ਸਾਡਾ। ਸੋ ਬਹੁਤ ਬਹੁਤ ਧੰਨਵਾਦ। ਅੱਜ ਦੇ ਦਿਨ ਦਾ ਪਹਿਲਾ ਮੈਚ ਦੋਨੋਂ ਟੀਮਾਂ ਦੇ ਦਰਮਿਆਨ ਜਿਹੜਾ ਸ਼ੁਰੂ ਹੋਣਾ ਹੈ, ਸੋ ਜਲਦੀ ਦੇ ਨਾਲ ਹੀ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਪਹਿਲੇ ਮੈਚ ਦੇ ਲਈ ਮੈਂ ਬੇਨਤੀ ਕਰੂੰਗਾ ਮੱਖਣ ਅਲੀ ਭਾਜੀ ਉਹ ਖੇਡ ਮੈਦਾਨ ਦੇ ਵਿੱਚ ਆ ਜਾਣਗੇ। ਦਾਸ ਤੇ ਮੱਖਣ ਅਲੀ ਜੀ ਪਹਿਲੇ ਮੈਚ ਦੇ ਲਈ, ਦੂਜੇ ਮੈਚ ਦੇ ਲਈ ਜਿੱਦਾਂ ਵੀ ਸਾਡਾ ਸਕੇਜੂਲ ਸਾਰੇ ਭਰਾਵਾਂ ਦਾ ਰਲ ਮਿਲ ਕੇ ਬਣਦਾ ਹੈ, ਸੋ ਆਪਾਂ ਉਸੇ ਤਰ੍ਹਾਂ ਜਿਹੜੀਆਂ ਡਿਊਟੀਆਂ ਉਹ ਖੇਡ ਮੈਦਾਨ ਦੇ ਵਿੱਚ ਦੇਵਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅੱਜ ਦੇ ਦਿਨ ਦਾ ਪਹਿਲਾ ਮੈਚ ਜਿਹੜਾ ਹੈ ਉਹ ਖੇਡ ਮੈਦਾਨ ਦੇ ਵਿੱਚ ਜਲਦ ਹੀ ਇਸ ਮੈਚ ਦੀ ਜਿਹੜੀ ਸ਼ੁਰੂਆਤ ਹੈ ਉਹ ਖੇਡ ਮੈਦਾਨ ਦੇ ਵਿੱਚ ਹੋਣ ਜਾ ਰਹੀ ਹੈ। ਸੋ ਬਹੁਤ ਜਲਦੀ ਹੀ ਆਪਾਂ ਇਸ ਮੈਚ ਦੀ ਜਿਹੜੀ ਸ਼ੁਰੂਆਤ ਹੈ ਉਹ ਖੇਡ ਮੈਦਾਨ ਦੇ ਵਿੱਚੋਂ ਸ਼ੁਰੂ ਕਰ ਦੇਣੀ ਹੈ। ਸੋ ਪਲੀਜ਼ ਦੋਨੋਂ ਟੀਮਾਂ ਬਿਨਾਂ ਕਿਸੇ ਦੇਰੀ ਤੇ ਗਰਾਊਂਡ ਦੇ ਵਿੱਚ ਆ ਜਾਣ। ਪਹਿਲੇ ਮੈਚ ਦੀਆਂ ਦੋਨੋਂ ਟੀਮਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ।
ਦਿੰਦਾ ਭਾਜੀ ਇੰਦਰ, ਮਾਈਕ ਦਿਓ ਜੀ ਇੱਕ ਹੋਰ।
Hello hello hello.
ਜਮਾਂ ਐਨ ਪਰਫੈਕਟ ਆ ਭਾਜੀ। ਐਤਕੀ ਕੱਢਿਆ ਇਹਨਾਂ ਨੇ ਕੰਮ ਸਾਊਂਡ ਵਾਲਾ ਕੇ ਕੱਚ ਰਹਿ ਜਾਂਦੀ ਆ।
ਉਹ ਟੀਮਾਂ ਦੇ ਜਿਹੜੇ ਸਪਾਂਸਰ ਆ ਉਹ ਕਰ ਲਈ ਅਲੱਗ।
ਉਹ ਕਰ ਲੈਣੇ ਆ ਭਾਜੀ, ਤੁਸੀਂ ਟੈਨਸ਼ਨ ਨਾ ਲਓ।
ਹੈਲੋ।
ਮੈਚ ਏਦਾਂ ਕਰਿਓ, ਇਕਬਾਲ ਗਾਲਬ ਤੇ ਆਪਣਾ ਉਹ ਕਰ ਲੈਣਗੇ, ਤੁਸੀਂ ਕਰੋ।
ਹੈਲੋ। ਫਰੀਦਾ ਖਾਕ ਨਾ ਨਿੰਦੀਏ, ਖਾਕ ਜਿੱਡ ਨਾ ਕੋਏ, ਜੀਵੰਦਿਆਂ ਪੈਰਾਂ ਤਲੇ ਮੋਇਆਂ ਉੱਪਰ ਹੋਏ। ਧਰਤੀ ਗੁਰੂਆਂ ਤੇ ਪੀਰਾਂ ਦੀ ਪੰਜਾਬ ਮੇਰਾ, ਪੈਦਾ ਹੁੰਦੇ ਨੇ ਸੂਰਮੇ ਸ਼ਹੀਦ ਜਿੱਥੇ। ਸਰਬੰਸ ਵਾਰ ਕੇ ਰੱਬ ਨੂੰ ਹਾਲ ਦੱਸਦੇ, ਸੌਂ ਕੇ ਕੰਢਿਆਂ ਦੇ ਉੱਤੇ ਮੁਰੀਦ ਜਿੱਥੇ। ਵੱਡੇ ਵੱਡੇ ਧਾੜਵੀਆਂ ਦੇ ਜਿੱਥੋਂ ਨੇ ਮੂੰਹ ਮੁੜ ਗਏ, ਮਹਿਕ ਸੁੰਘ ਕੇ ਜਿੱਥੋਂ ਗੁਲਾਬ ਦੀ ਜੀ, ਜਿੱਥੋਂ ਦੇ ਲੋਕ ਅਣਖ ਲਈ ਮਰ ਜਾਂਦੇ, ਕਬੱਡੀ ਖੇਡ ਹੈ ਉਸ ਪੰਜਾਬ ਦੀ ਜੀ, ਕਬੱਡੀ ਖੇਡ ਹੈ ਉਸ ਪੰਜਾਬ ਦੀ ਜੀ। ਜਿੱਥੇ ਗਏ ਪੰਜਾਬੀ ਲੈ ਗਏ ਨਾਲ ਕਬੱਡੀ ਨੂੰ, ਜੁਗਾਂ ਜੁਗਾਂ ਤੋਂ ਕਰਨ ਪੰਜਾਬੀ ਪਿਆਰ ਕਬੱਡੀ ਨੂੰ। ਨਿਊਜ਼ੀਲੈਂਡ ਦੇਸ਼ ਦੁਨੀਆ ਦਾ ਖੂਬਸੂਰਤ ਦੇਸ਼ ਹੈ ਔਰ ਇੱਥੋਂ ਦੇ ਸਾਰੇ ਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਹੈ ਸੁਪਰੀਮ ਸਿੱਖ ਸੁਸਾਇਟੀ ਆਫ ਨਿਊਜ਼ੀਲੈਂਡ ਦਾ ਔਰ ਖਾਸ ਤੌਰ ਤੇ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦਾ। ਅੱਜ ਦੀ host club Waikato Sports and Culture Club। ਇਹ ਜੋ ਸਰਜ਼ਮੀਨ ਹੈ, ਜੋ ਗਰਾਊਂਡ ਹੈ, ਜੇ ਨਿਊਜ਼ੀਲੈਂਡ ਦੇ ਵਿੱਚ ਕਬੱਡੀ ਸ਼ੁਰੂ ਹੋਈ 90 ਦੇ ਦਹਾਕੇ ਦੇ ਵਿੱਚ, ਇਸੇ ਗਰਾਊਂਡ ਦੇ ਵਿੱਚੋਂ ਸ਼ੁਰੂ ਹੋਈ। ਸਾਹਮਣੇ ਗੁਰੂ ਘਰ ਹੈ, ਸਭ ਤੋਂ ਪਹਿਲਾਂ ਗੁਰੂ ਘਰ ਦੀ ਜਿਹੜੀ ਉਸਾਰੀ ਹੈ ਇਸੇ ਧਰਤੀ ਤੋਂ ਹੋਈ। ਅੱਜ ਅਸੀਂ ਸਾਰੇ ਭਾਗਾਂ ਵਾਲੇ ਹਾਂ, ਸਾਰੇ ਨਤਮਸਤਕ ਹੋ ਰਹੇ ਹਾਂ। ਸੋ ਸਾਰੇ ਪੰਜਾਬੀਆਂ ਦਾ, ਸਾਰੇ ਪ੍ਰਵਾਸੀਆਂ ਦਾ, ਸਾਰੇ ਕਬੱਡੀ ਦੇ ਪ੍ਰੇਮੀਆਂ ਦਾ ਬਹੁਤ ਬਹੁਤ ਧੰਨਵਾਦ ਹੈ। ਇਸ ਸਾਲ ਬਹੁਤ ਵੱਡਾ ਉਪਰਾਲਾ ਕੀਤਾ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਨੇ। ਦੁਨੀਆ ਦੇ ਸੁਪਰਸਟਾਰ ਖਿਡਾਰੀ ਜਦੋਂ ਖੇਡਦੇ ਇੰਗਲੈਂਡ, ਕੈਨੇਡਾ ਵਰਗੇ ਮੁਲਕਾਂ ਦੇ ਵਿੱਚ, ਉੱਥੇ ਟਿਕਟ ਰੱਖੀ ਜਾਂਦੀ ਹੈ 20 ਤੋਂ 25 ਡਾਲਰ, ਜਦੋਂ ਕੱਪ ਖੇਡਦੇ ਉੱਥੇ 50 ਤੋਂ 100 ਡਾਲਰ ਤੱਕ ਟਿਕਟ ਹੁੰਦੀ ਹੈ। ਅਸੀਂ ਸਾਰੇ ਭਾਗਾਂ ਵਾਲੇ ਹਾਂ, ਸਾਰੇ ਮਿਲ ਜੁਲ ਕੇ ਧੰਨਵਾਦ ਕਰੀਏ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ ਦਾ ਕਿ ਦੁਨੀਆ ਦੇ ਸੁਪਰਸਟਾਰ ਖਿਡਾਰੀ ਅਸੀਂ ਟੀ ਪੁੱਕੀ ਦੇ ਟੂਰਨਾਮੈਂਟ ਦੇ ਵਿੱਚ 9 ਤਰੀਕ ਨੂੰ ਦੇਖੇ, ਅੱਜ ਹੈਮਿਲਟਨ ਦੇ ਵਿੱਚ ਤੱਕਾਂਗੇ। ਔਰ ਇਸੇ ਤਰ੍ਹਾਂ ਤਰੀਕਾਂ ਅੱਜ ਤੋਂ ਮਾਰਕ ਕਰ ਲਓ ਕੈਲੰਡਰ ਦੇ ਉੱਪਰ ਵੀ 22 ਤਰੀਕ ਨੂੰ ਪਾਪਾ ਮੋਆ ਤੇ 23 ਨੂੰ ਆਕਲੈਂਡ, 30 ਨੂੰ ਟਰੰਗਾ ਤੇ 7 ਤਰੀਕ ਜਿਹੜੀ ਹੈ ਦਸੰਬਰ 2025 ਦੀ ਤੀਸਰਾ ਵਰਲਡ ਕਬੱਡੀ ਕੱਪ ਨਿਊਜ਼ੀਲੈਂਡ। ਸੋ ਸਾਰਿਆਂ ਦੇ ਸਹਿਯੋਗ ਦੀ ਸਾਨੂੰ ਲੋੜ ਹੈ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਹੈ। ਸਾਰੇ ਸਤਿਕਾਰਤ ਵੀਰ ਨੇ, ਸਾਰੇ ਰਿਸਪੈਕਟਡ ਨੇ। ਜਿਵੇਂ ਰੁਪਿੰਦਰ ਜਲਾਲ ਜੀ ਨੇ ਆਖਿਆ ਵੀ ਪਹਿਲੇ ਮੈਚ ਵਾਲੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ ਵੀ ਆ ਜਾਓ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ। ਰੁਪਿੰਦਰ ਜਲਾਲ ਜੀ ਸਾਡੇ ਹੀਰੋ ਬੁਲਾਰੇ ਖੇਡ ਕਬੱਡੀ ਦੇ, ਇਹਨਾਂ ਦਾ ਧੰਨਵਾਦ ਹੈ। ਅਮਰ ਰੰਧਾਵੇ ਦਾ ਇਹ ਸ਼ਹਿਰ ਹੈ ਹੈਮਿਲਟਨ ਔਰ ਇਕਬਾਲ ਗਾਲਬ ਜੀ ਕੈਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸਰੀ ਤੋਂ ਆਏ ਨੇ ਔਰ ਧੰਨਵਾਦ ਕਰਦੇ ਹਾਂ ਬਿੱਟੂ ਰੌੜ ਜੀ ਉਹਨਾਂ ਦਾ। ਹੋਰ ਜਿੰਨੇ ਵੀ ਬੁਲਾਰੇ, ਜਿੰਨਾ ਵੀ ਮੀਡੀਆ ਕਵਰੇਜ ਕਰ ਰਿਹਾ, ਚਾਹੇ ਉਹ ਇਲੈਕਟ੍ਰੋਨਿਕ ਹੈ, ਚਾਹੇ ਪ੍ਰਿੰਟ ਮੀਡੀਆ ਹੈ ਤੇ ਲਾਡਪੁਰੀਆ ਬੱਗਾ ਪਹਿਲੀ ਵਾਰ ਜੋ ਹੈ ਨਿਊਜ਼ੀਲੈਂਡ ਦੀ ਸਰਜ਼ਮੀਨ ਦੇ ਉੱਪਰ ਬਹੁਤ ਸਾਰੇ ਲੋਕਾਂ ਦੀ ਕਿਸਮਤ ਦਾ ਫੈਸਲਾ ਆ ਦੇਸ਼ ਕਰਦਾ ਹੈ, ਆ ਗਰਾਊਂਡਾਂ ਕਰਦੀਆਂ ਨੇ। ਬਹੁਤ ਸਾਰੇ ਜਰਨਲਿਸਟ, ਬਹੁਤ ਸਾਰੇ ਖਿਡਾਰੀ, ਕਮੈਂਟੇਟਰ, ਆਫੀਸ਼ੀਅਲਸ। ਸ਼ੁਰੂਆਤ ਜਿਹੜੀ ਹੈ ਨਿਊਜ਼ੀਲੈਂਡ ਤੋਂ ਹੁੰਦੀ ਹੈ, ਇਹ ਇੱਕ ਬ੍ਰਿਜ ਹੈ। ਇਸ ਤੋਂ ਬਾਅਦ ਦੁਨੀਆ ਦੇ ਮੁਲਕਾਂ ਦੇ ਵਿੱਚ ਆਪੋ ਆਪਣੀਆਂ ਸੇਵਾਵਾਂ ਜਿਹੜੀਆਂ ਉਹ ਨਿਭਾਈਆਂ ਜਾਂਦੀਆਂ ਨੇ। ਮੈਂ ਨਿਊਜ਼ੀਲੈਂਡ ਦੇ ਸਾਰੇ ਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸੋ ਜਿੰਨੇ ਵੀ ਪਰਿਵਾਰ ਆਏ ਨੇ, ਫੈਮਲੀਜ਼ ਆਈਆਂ ਨੇ, ਸਾਡੀਆਂ ਸਤਿਕਾਰਯੋਗ ਮਾਤਾਵਾਂ, ਛੋਟੀਆਂ ਬੱਚੀਆਂ, ਭੈਣਾਂ, ਸਾਰੇ ਬਜ਼ੁਰਗਾਂ ਦਾ, ਨੌਜਵਾਨਾਂ ਦਾ, ਕਬੱਡੀ ਦੇ ਖਿਡਾਰੀਆਂ ਦਾ, ਕੋਚਾਂ ਦਾ ਔਰ ਖਾਸ ਤੌਰ ਤੇ ਜਿੰਨੇ ਵੀ ਸਾਡੇ ਸਪਾਂਸਰ ਵੀ ਨੇ, ਉਹਨਾਂ ਦਾ ਧੰਨਵਾਦ ਹੈ, ਕਿਉਂਕਿ ਕਬੱਡੀ ਸਪਾਂਸਰਾਂ ਕਰਕੇ ਚੱਲਦੀ ਹੈ। ਕਬੱਡੀ ਮਹਿੰਗੀ ਹੋ ਗਈ ਹੈ ਪਰ ਬਿਜ਼ਨਸਮੈਨਾਂ ਕਰਕੇ ਚੱਲਦੀ ਹੈ। ਮਾਲਕ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਸਾਡੀਆਂ ਕਮਾਈਆਂ ਦੇ ਵਿੱਚ ਬਰਕਤਾਂ ਪਾਵੇ। ਸੋ ਪਹਿਲੇ ਮੈਚ ਵਾਲੀਆਂ ਟੀਮਾਂ ਸੋ ਜਲਦੀ ਤੋਂ ਜਲਦੀ ਇਹ ਗਰਾਊਂਡ ਦੇ ਵਿੱਚ ਪੁੱਜਣਗੀਆਂ ਤਾਂ ਕਿ ਫਸਟ ਮੁਕਾਬਲੇ ਦੀ ਆਪਾਂ ਜੋ ਹੈ ਸ਼ੁਰੂਆਤ ਕਰ ਸਕੀਏ। ਸਾਡੇ ਬਬਲੂ ਜੀ ਪ੍ਰਧਾਨ ਨੇ ਕਬੱਡੀ ਫੈਡਰੇਸ਼ਨ ਆਫ ਨਿਊਜ਼ੀਲੈਂਡ, ਬਬਲੂ ਕੁਰੂਕਸ਼ੇਤਰ ਜੀ, ਜਨਰਲ ਸਕੱਤਰ ਦੇ ਤੌਰ ਤੇ ਮਨਜਿੰਦਰ ਸਿੰਘ ਜੀ ਵਾਸੀ ਸਾਹਿਬ, ਗੋਪਾ ਬੈਂਸ ਜੀ ਬਹੁਤ ਸਤਿਕਾਰਤ ਸ਼ਖਸੀਅਤ, ਹੋਰ ਜਿੰਨੇ ਵੀ ਇਸ ਫੈਡਰੇਸ਼ਨ ਦੇ ਅਹੁਦੇਦਾਰ ਨੇ, ਨੁਮਾਇੰਦੇ ਨੇ, ਚੇਅਰਮੈਨ ਪੰਮੀ ਬਲੇਨਾ ਜੀ, ਉਹਨਾਂ ਦਾ, ਸ਼ਿੰਦਾ ਜੀ ਦਾ ਧੰਨਵਾਦ ਹੈ ਸਾਰਿਆਂ ਦਾ। ਇੰਤਜ਼ਾਰ ਕੀਤੀ ਜਾ ਰਹੀ ਹੈ ਗਰਾਊਂਡ ਦੇ ਵਿੱਚ ਅਫੀਸ਼ੀਅਲ ਸਾਹਿਬਾਨ ਤਿਆਰ ਬਰ ਤਿਆਰ ਨੇ। ਹਾਂ, ਹੁਣ ਟਾਈਮ ਜਿਹੜਾ 5 ਮਿੰਟ ਦਾ ਕਹਿੰਦੇ ਦਿੱਤਾ ਗਿਆ ਹੈ, ਜੇ 5 ਮਿੰਟ ਦੇ ਵਿੱਚ ਵੀ ਟੀਮਾਂ ਨਾ ਆਈਆਂ ਤੇ ਫਿਰ ਕਹਾਣੀ ਜਿਹੜੀ ਉਹ ਜੁਰਮਾਨੇ ਵੱਲ ਨੂੰ ਚੱਲ ਪੈਣੀ ਹੈ। ਇਸ ਕਰਕੇ ਬੇਨਤੀ ਹੈ ਵੀ ਟੀਮਾਂ ਬਹੁਤ ਜਲਦ ਮੈਦਾਨ ਦੇ ਵਿੱਚ ਪੁੱਜਣ।
ਪਹਿਲੀ ਹੈਗੀ ਆ ਵਾਈਕਾਟੋ
Waikato sports and culture club
ਨਾਲ ਯੰਗ,
ਨਾਲ ਯੰਗ
ਚੜ੍ਹਦੀ ਕਲਾ ਪਾਪਾ ਮੋਆ।
ਹਾਂ, ਚੜ੍ਹਦੀ ਕਲਾ ਬਾਬਾ ਮੋਆ ਦੀ ਟੀਮ। ਇਹ ਫਸਟ ਮੈਚ ਦੇ ਵਾਸਤੇ 4 ਮਿੰਟ ਦਾ ਸਮਾਂ ਰਹਿ ਗਿਆ। ਆਜੋ ਜਲਦੀ ਤੋਂ ਜਲਦੀ ਟੀਮਾਂ ਗਰਾਊਂਡ ਦੇ ਵਿੱਚ ਕਿ ਦੁਨੀਆ ਪਹੁੰਚੀ ਜਾਂਦੀ ਹੈ ਦੂਰੋਂ ਨੇੜੇ ਹੁੰਮ ਹਮਾ ਕੇ। ਸਿੰਘ ਫਸਣੇ ਕੁੰਡੀਆਂ ਦੇ ਮੈਚ ਕਬੱਡੀ ਦੇ ਅਜੋਣੇ, ਪਿੰਡੇ ਚਮਕਣ ਮੁੰਡਿਆਂ ਦੇ ਸਭ ਨੇ ਜ਼ੋਰ ਹਿੱਕ ਦੇ ਲਾਉਣੇ, ਹੁਣੇ ਭੇੜ ਨੇ ਸਾਨ੍ਹਾਂ ਦੇ ਖੜਕੇ ਵੇਖੋ ਕੁੱਲ ਜ਼ਮਾਨਾ, ਕੱਪ ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਵਿੱਚ ਜਾਨਾਂ।
ਕੱਪ ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਵਿੱਚ ਜਾਨਾਂ। ਸੋ ਸਾਹਮਣੇ ਮੈਂ ਵੇਖ ਰਿਹਾ ਯੰਗ ਚੜ੍ਹਦੀ ਕਲਾ ਪਾਪਾ ਮੋਆ ਕਬੱਡੀ ਕਲੱਬ ਦੀ ਟੀਮ ਜਿਹੜੀ ਉਹ ਖੇਡ ਮੈਦਾਨ ਦੇ ਵਿੱਚ ਪੁੱਜ ਰਹੀ ਹੈ। ਬਹੁਤ ਸਿਰੇ ਦੀ ਇਹ ਟੀਮ ਹੈ, ਨਵੇਂ ਖਿਡਾਰੀ ਨੇ, ਕੁਝ ਪੁਰਾਣੇ ਚਿਹਰੇ ਵੀ ਨੇ ਤੇ ਬਹੁਤ ਵੱਡੀਆਂ ਆਸਾਂ ਨੇ ਯੰਗ ਚੜ੍ਹਦੀ ਕਲਾ ਕਬੱਡੀ ਕਲੱਬ ਵਾਲਿਆਂ ਨੂੰ ਇਸ ਟੀਮ ਤੋਂ। ਸੋ ਖਿਡਾਰੀ ਖੇਡ ਮੈਦਾਨ ਦੇ ਵਿੱਚ ਪੁੱਜਣ ਜਾ ਰਹੇ ਨੇ। ਸਭ ਤੋਂ ਪਹਿਲਾਂ ਸਰਦਾਰ ਮੁਖਤਿਆਰ ਸਿੰਘ ਦਾ ਪੁੱਤਰ ਜਰਮਨਜੀਤ ਸਿੰਘ ਲੱਡਾ, ਬਟਾਲੇ ਏਰੀਏ ਦੇ ਬੱਲਪੁਰੀਆਂ ਪਿੰਡ ਦਾ ਨੌਜਵਾਨ ਆਵੇਗਾ। ਲੈ ਵੀ ਲੱਡਿਆ, ਦੋ ਕਦਮ ਚੱਲ ਕੇ ਆ ਖੇਡ ਮੈਦਾਨ ਦੇ ਵਿੱਚ।
ਆਪਾਂ ਸਾਰੀ ਸੰਗਤ ਨੂੰ ਦਰਸ਼ਨ ਕਰਵਾਈਏ ਤੇਰੇ। ਬੱਲਪੁਰੀਆਂ ਵਾਲਾ ਲੱਡਾ ਆਇਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਬੱਲਪੁਰੀਆਂ ਦਾ ਲੱਡਾ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੁੱਜਣ ਜਾ ਰਿਹਾ ਹੈ। ਉਸ ਤੋਂ ਬਾਅਦ ਜਿਹੜਾ ਨੌਜਵਾਨ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਐਂਟਰ ਕਰ ਰਿਹਾ ਹੈ, ਇਹ ਕਹਿੰਦੇ ਨਿੱਕਾ ਆਇਆ ਨਦੋਹਰ ਦੀ ਧਰਤੀ ਦਾ, ਜ਼ਿਲ੍ਹੇ ਤਰਨਤਾਰਨ ਦਾ ਇਹ ਨੌਜਵਾਨ ਦਾ ਰਿਕਾਰਡ ਹੈ। ਇਹ ਜਿੱਥੇ ਵੀ ਗਿਆ, ਇਹ ਬੈਸਟ ਬਣ ਕੇ ਖੇਡਿਆ। ਨਿੱਕਾ ਦੋ ਕਦਮ ਚੱਲ ਕੇ ਆ ਵੀ ਖੇਡ ਮੈਦਾਨ ਦੇ ਵਿੱਚ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਇਸ ਵੇਲੇ ਖੇਡ ਮੈਦਾਨ ਦੇ ਵਿੱਚ ਨਿੱਕਾ ਨਦੋਹਰ ਦੀ ਧਰਤੀ ਦਾ, ਤੇ ਪਿੱਛੇ ਪਿੱਛੇ ਕਹਿੰਦੇ ਸੰਤੂ ਨੰਗਲ ਪਿੰਡ ਹੈ ਇਸ ਨੌਜਵਾਨ ਦਾ। ਬਾਜ ਸੰਤੂ ਨੰਗਲ ਵਾਲਾ ਖੇਡ ਮੈਦਾਨ ਦੇ ਵਿੱਚ ਆਵੇਗਾ। ਚੜ੍ਹਦੀ ਜੀ ਬਰੇਸ ਦਾ ਇਹ ਨੌਜਵਾਨ ਖਿਡਾਰੀ ਹੈ ਔਰ ਸਿਰੇ ਦੇ ਇਹ ਨੌਜਵਾਨ ਮੇਰੇ ਵੀਰੋ ਖੇਡ ਦਿਖਾ ਜਾਂਦਾ ਹੈ। ਬਾਜ ਦੇ ਲਈ ਵੀ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਯੰਗ ਪਾਪਾ ਮੋਆ ਚੜ੍ਹਦੀ ਕਲਾ ਕਬੱਡੀ ਕਲੱਬ ਦਾ ਇਹ ਨੌਜਵਾਨ ਹੈ ਮੇਰੇ ਵੀਰੋ। ਇਸ ਤੋਂ ਅਗਲਾ ਨੌਜਵਾਨ ਰਾਏਕੋਟ ਇਲਾਕੇ ਦਾ ਹੈ, ਤਲਵੰਡੀ ਰਾਏ ਪਿੰਡ ਹੈ ਔਰ ਨੂਰਾ ਮਾਹੀ ਸਾਰਿਆਂ ਨੇ ਜਾਣਦੇ, ਇਤਿਹਾਸ ਜਾਣਦੇ ਆ ਮੇਰੇ ਵੀਰੋ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਪਾਰ ਕਿਰਪਾ ਕੀਤੀ। ਇਹ ਉਸ ਇਲਾਕੇ ਦਾ ਇੰਦਰ ਤਲਵੰਡੀ ਵਾਲਾ ਆਇਆ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ। ਤੇ ਪਿੱਛੇ ਪਿੱਛੇ ਕਹਿੰਦੇ ਨੌਜਵਾਨ ਮੇਰੇ ਵੀਰੋ ਗੁਰਵਿੰਦਰ ਹੈ ਖੂਨਣ ਵਾਲਾ, ਫਤਿਹਾਬਾਦ ਜ਼ਿਲ੍ਹੇ ਦਾ ਇਹ ਨੌਜਵਾਨ, ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਮੇਰਾ ਖਿਆਲ ਹੈ ਵੀ ਤੀਜੀ ਤੇ ਚੌਥੀ ਵਾਰ ਇਹ ਖਿਡਾਰੀ ਜਿਹੜਾ ਨਿਊਜ਼ੀਲੈਂਡ ਦੇ ਵਿੱਚ ਖੇਡਣ ਲਈ ਪੁੱਜਿਆ। ਸਿੰਧੜਾ ਵਾਲਾ ਹੈਪੀ ਆ ਗਿਆ, ਇੱਕ ਵਾਰੀ ਤਾੜੀਆਂ ਇਸ ਨੌਜਵਾਨ ਲਈ ਵੀ ਜ਼ੋਰਦਾਰ ਮਾਰ ਦਿਓ ਮੇਰੇ ਪੰਜਾਬੀ ਵੀਰੋ। ਪਿੱਛੇ ਪਿੱਛੇ ਕਹਿੰਦੇ ਨੌਜਵਾਨ ਦੋਦੜਾ ਭਾਦੜਾ ਪਿੰਡ ਹੈ ਸੋਨੀ ਦਾ, ਇਸ ਵੇਲੇ ਤਿਆਰ ਬਰ ਤਿਆਰ ਹੈ ਸੋਨੀ। ਦੋਦੜੇ ਭਾਦੜੇ ਵਾਲੇ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ। ਤੇ ਵਰਿੰਦਰ ਸਿੰਘ ਪਿਸਟਲ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਪੁੱਜਣ ਜਾ ਰਿਹਾ ਹੈ। ਪਿਸਟਲ ਭਿੰਡਰਾਂ ਵਾਲਾ ਖੇਡ ਮੈਦਾਨ ਦੇ ਵਿੱਚ ਹੈ, ਇੱਕ ਵਾਰੀ ਇਸ ਨੌਜਵਾਨ ਦੇ ਲਈ ਵੀ ਤਾੜੀਆਂ ਜ਼ੋਰਦਾਰ ਮਾਰ ਦਿਓ। ਤੇ ਟੋਕਾ, ਕਿਆ ਬਾਤ ਹੈ, ਲਹਿੰਦੇ ਪੰਜਾਬ ਦਾ।
ਵੀ ਗੈਪ ਕੋਈ ਮਾਇਨੇ ਨਹੀਂ ਰੱਖਦਾ। ਬਹੁਤ ਟੌਪ ਦਾ ਖੇਡਿਆ, ਮਾਨਕੀ ਵਾਲੇ ਲਈ ਤਾੜੀਆਂ ਮਾਰ ਦਿਓ। ਇਹ ਹੈ ਗੁਰਪ੍ਰੀਤ ਸਿੰਘ ਗੋਪੀ ਮਾਨਕੀ ਵਾਲਾ। ਆਹ ਮੁੰਡੇ ਦੇ ਬਾਪ ਨੇ ਬਹੁਤ ਤਗੜੀ ਕਬੱਡੀ ਖੇਡੀ ਹੈ। ਕਹਿੰਦੇ ਰਤਨ ਸਿੰਘ ਨੂੰ ਦੁਨੀਆ ਜਾਣਦੀ ਸੀਗੀ ਚਿੱਟੀ ਵਾਲੇ ਨੂੰ, ਉਹਦਾ ਪੁੱਤਰ ਟੌਪ ਦਾ ਰੇਡਰ ਬਣ ਗਿਆ। ਜੱਗੇ ਦਾ ਕਜ਼ਨ ਬ੍ਰਦਰ ਹੈ ਚਿੱਤਪਾਲ ਚਿੱਟੀ ਵਾਲਾ, ਇਸ ਸਮੇਂ ਗਰਾਊਂਡ ਦੇ ਵਿੱਚ ਪੁੱਜ ਰਿਹਾ ਹੈ। ਔਰ ਇਸ ਤੋਂ ਬਾਅਦ ਇਹ ਹੈ ਅਮਨ ਨੌਜਵਾਨ ਖੱਤਰੀ। ਦੇਖਦੇ ਵੀ ਮੰਨੇ ਪਰਮੰਨੇ ਕਬੱਡੀ ਖਿਡਾਰੀ, ਜਿਵੇਂ ਪਹਿਲਾਂ ਦੱਸਿਆ ਗਿਆ ਵੀ ਇਸ ਸਾਲ ਨਿਊਜ਼ੀਲੈਂਡ ਦੇ ਖੇਡ ਸੀਜ਼ਨ ਦੇ ਵਿੱਚ ਆਹ ਮੁੰਡੇ ਦੇ ਪਿਛਲੇ ਸਾਲ ਗਹਿਰੀ ਸੱਟ ਲੱਗ ਗਈ, ਪਰ ਇਹਦੀ ਵਾਪਸੀ ਹੋ ਗਈ ਇਹਨਾਂ ਮੈਦਾਨਾਂ ਦੇ ਅੰਦਰ। ਇਹਦੇ ਲਈ ਇੱਕ ਵਾਰੀ ਦਿਲੋਂ ਤਾੜੀਆਂ ਮਾਰ ਦਿਓ ਬੱਬੂ ਭਿੰਡਰ ਦੇ ਵਾਸਤੇ। ਬਹੁਤ ਟੌਪ ਦਾ ਜਾਫੀ ਸਾਡੀ ਮਾਂ ਖੇਡ ਕਬੱਡੀ ਦਾ, ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ। ਤੇ ਖੋਸੇ ਕੋਟਲੇ ਵਾਲਾ ਰਾਜੂ, ਆਓ ਰਾਜੂ ਦੇ ਵਾਸਤੇ ਵੀ ਤਾੜੀਆਂ ਮਾਰੋ। ਚੀਰਾ ਜਿਹਾ ਜਾਫੀ ਜਦੋਂ ਖੇਡਿਆ ਕੈਨੇਡਾ ਦੇ ਵਿੱਚ ਤੇ ਰਿਕਾਰਡ ਪੇਸ਼ ਕਰਤੇ, ਰਿਕਾਰਡ ਬਣਾਏ ਇਸ ਨੌਜਵਾਨ ਨੇ ਵੀ। ਔਰ ਇਸ ਤੋਂ ਬਾਅਦ ਇਹ ਆ ਰਾਣਾ ਆਤਿਫ, ਆਤਿਫ ਨੂੰ ਆਤੀ ਕਹਿੰਦੇ ਆ। ਆ ਵੀ ਰਾਣਾ ਮੈਦਾਨ ਦੇ ਅੰਦਰ ਰਾਣਾ ਆਤਿਫ ਲਹਿੰਦੇ ਪੰਜਾਬ ਦੇ ਮੰਨੇ ਪਰਮੰਨੇ ਕਬੱਡੀ ਖਿਡਾਰੀ। ਤੇ ਇਸ ਤੋਂ ਬਾਅਦ ਡੋਗਰ, ਡੋਗਰ ਆ ਵੀ ਨੌਜਵਾਨ ਡੋਗਰ ਰਾਜਲੀ ਦੇਖਦੇ ਨੇ ਮੈਦਾਨ ਦੇ ਅੰਦਰ ਪੁੱਜਦੇ ਹੋਏ ਕਬੱਡੀ ਦੇ ਖਿਡਾਰੀ, ਇੱਕ ਤੋਂ ਇੱਕ ਚੜ੍ਹਤ ਵਾਲਾ ਕਬੱਡੀ ਖਿਡਾਰੀ ਹੈ।